ਇਹ ਗੱਲ ਤਕਰੀਬਨ ਤਿੰਨ ਸਾਲ ਪੁਰਾਣੀ ਹੈ, ਜਦੋਂ ਇੱਕ ਕੁੜੀ ਨੇ ਮੈਨੂੰ ਮੌਜ ਤੇ ਮੈਸੇਜ ਕੀਤਾ। ਮੈਂ ਮੌਜ ਤੇ ਵੀਡੀਓ ਪਾਉਂਦਾ ਰਹਿੰਦਾ ਹਾਂ। ਉਸ ਕੁੜੀ ਨੇ ਮੈਨੂੰ ਸਿੱਧਾ ਹੀ ਮੈਸੇਜ ਕੀਤਾ ਤੇ ਲਿਖਿਆ, ਆਈ ਲਵ you. ਪਹਿਲਾਂ ਤਾਂ ਮੈਂ ਇਗਨੋਰ ਕੀਤਾ ਕਿਉਂਕਿ ਉੱਥੇ ਬਹੁਤ ਸਾਰੇ ਮੁੰਡੇ ਕੁੜੀਆਂ ਮੈਨੂੰ ਮੈਸੇਜ ਕਰਦੇ ਰਹਿੰਦੇ ਨੇ। ਫਿਰ ਅਚਾਨਕ ਮੇਰਾ ਮਨ ਕੀਤਾ ਹੈ ਕਿ ਇਸ ਕੁੜੀ ਨਾਲ ਗੱਲਬਾਤ ਕੀਤੀ ਜਾਵੇ। ਮੈਂ ਕਿਹਾ ਕਿ ਤੁਸੀਂ ਮੈਨੂੰ ਜਾਣਦੇ ਹੋ? ਤੁਸੀਂ ਮੈਨੂੰ ਸਿੱਧਾ ਹੀ ਪ੍ਰਪੋਜ਼ ਕਰਤਾ। ਉਸਨੇ ਕਿਹਾ ਕਿ ਨਹੀਂ, ਮੈਂ ਤੁਹਾਨੂੰ ਪਰਸਨਲੀ ਤਾਂ ਨਹੀਂ ਜਾਣਦੀ, ਪਰ ਮੈਨੂੰ ਤੁਸੀਂ ਬਹੁਤ ਪਿਆਰੇ ਲੱਗਦੇ ਹੋ, ਤੁਸੀਂ ਬਹੁਤ ਪਿਆਰੀਆਂ ਗੱਲਾਂ ਕਰਦੇ ਹੋ। ਮੈਂ ਕਿਹਾ, ਜਦੋਂ ਸਾਡਾ ਭਾਂਡਾ ਸਾਫ਼ ਹੋਵੇ ਉਦੋਂ ਸਾਨੂੰ ਸਾਰੇ ਹੀ ਵਧੀਆ ਲੱਗਦੇ ਨੇ। ਉਸ ਕੁੜੀ ਨੇ ਗੱਲ ਅੱਗੇ ਵਧਾਈ ਤੇ ਕਿਹਾ ਕਿ ਕੀ ਮੈਨੂੰ ਤੁਹਾਡਾ ਨੰਬਰ ਮਿਲ ਸਕਦਾ? ਮੈਂ ਕਿਹਾ ਜ਼ਰੂਰ। ਮੈਂ ਉਸ ਨੂੰ ਆਪਣਾ ਨੰਬਰ ਦੇ ਦਿੱਤਾ। ਉਸਨੇ ਮੈਨੂੰ WhatsApp ਤੇ ਮੈਸੇਜ ਕੀਤਾ। ਮੈਨੂੰ ਉਸਨੇ ਕਿਹਾ ਕਿ ਤੁਸੀਂ ਮੇਰੇ ਨਾਲ ਫਰੈਂਡਸ਼ਿਪ ਕਰੋਗੇ? ਮੈਂ ਕਿਹਾ ਹਾਂ ਜ਼ਰੂਰ। ਮੈਂ ਉਸ ਨੂੰ ਕਿਹਾ ਕਿ ਤੁਹਾਡੀ ਉਮਰ ਕਿੰਨੀ ਹੈ? ਉਸਨੇ ਕਿਹਾ ਸਤਾਰਾਂ ਸਾਲ। ਮੈਂ ਸੁਣ ਕੇ ਹੈਰਾਨ ਹੋਇਆ ਹੈ ਕਿ ਇੰਨੀ ਛੋਟੀ ਉਮਰ। ਮੈਂ ਉਸ ਨੂੰ ਕਿਹਾ ਕਿ ਤੁਸੀਂ ਤਾਂ ਬਹੁਤ ਛੋਟੀ ਉਮਰ ਦੇ ਹੋ। ਉਸਨੇ ਮੈਨੂੰ ਕਿਹਾ ਨਹੀਂ, ਮੈਂ ਛੋਟੀ ਨਹੀਂ ਹਾਂ, ਤੁਸੀਂ ਚਾਹੇ ਮੈਨੂੰ ਮਿਲ ਸਕਦੇ ਹੋ, ਮੈਂ ਜਲੰਧਰ ਦੇ ਨਜ਼ਦੀਕ ਹੀ ਰਹਿੰਦੀ ਹਾਂ, ਤੁਸੀਂ ਮੈਨੂੰ ਮਿਲਣ ਆ ਸਕਦੇ ਹੋ। ਮਤਲਬ ਉਹ ਕੁੜੀ ਕਿਸੇ ਹੱਦ ਤੱਕ ਵੀ ਜਾ ਸਕਦੀ ਸੀ। ਉਸਨੇ ਮੈਨੂੰ ਆਪਣੀ ਇੱਕ ਤਸਵੀਰ ਵੀ ਭੇਜੀ ਜਿਸ ਵਿੱਚ ਉਹ ਬਹੁਤ ਖੂਬਸੂਰਤ ਲੱਗ ਰਹੀ ਸੀ। ਵਧੀਆ ਭਰਵਾਂ ਸਰੀਰ ਸੀ, ਚੰਗਾ ਰੰਗ ਰੂਪ ਸੀ। ਮੈਂ ਉਸ ਨੂੰ ਕਿਹਾ ਕਿ ਤੁਹਾਨੂੰ ਇੰਨੇ ਅੱਗੇ ਜਾਣ ਦੀ ਜ਼ਰੂਰਤ ਨਹੀਂ। ਫਿਰ ਮੈਂ ਉਸ ਨੂੰ ਕਿਹਾ ਕਿ ਤੁਹਾਡੇ ਪਰਿਵਾਰ ਵਿੱਚ ਕੌਣ-ਕੌਣ ਹੈ? ਉਸਨੇ ਦੱਸਿਆ ਕਿ ਮੇਰੇ ਪਰਿਵਾਰ ਵਿੱਚ ਸਿਰਫ ਮੇਰੇ ਮੰਮੀ ਡੈਡੀ ਹੀ ਨੇ, ਉਸ ਦੇ ਪਰਿਵਾਰ ਵਿੱਚ ਹੋਰ ਕੋਈ ਨਹੀਂ ਸੀ। ਉਹ ਮਾਪਿਆਂ ਦੀ ਇਕੱਲੀ ਇਕੱਲੀ ਕੁੜੀ ਸੀ ਤੇ ਉਸ ਕੁੜੀ ਦੇ ਮਾਂ-ਬਾਪ ਭੱਠੇ ਤੇ ਇੱਟਾਂ ਬਣਾਉਂਦੇ ਸੀ। ਮਤਲਬ ਉਹ ਕੁੜੀ ਇੱਕ ਗਰੀਬ ਪਰਿਵਾਰ ਵਿੱਚੋਂ ਸੀ। ਮੈਂ ਕੁਝ ਦਿਨ ਉਸ ਕੁੜੀ ਨਾਲ ਗੱਲਬਾਤ ਕੀਤੀ। ਮੈਨੂੰ ਮਹਿਸੂਸ ਹੋਇਆ ਕਿ ਉਹ ਕੁੜੀ ਇਕੱਲਾ ਮਹਿਸੂਸ ਕਰਦੀ ਹੈ ਤੇ ਪਿਆਰ ਲੱਭਦੀ ਹੈ। ਸ਼ਾਇਦ ਉਸ ਦੇ ਮਾਂ-ਬਾਪ ਉਸ ਨੂੰ ਸਮਾਂ ਨਹੀਂ ਦੇ ਪਾਉਂਦੇ, ਸ਼ਾਇਦ ਉਹ ਆਪਣੀ ਜ਼ਿੰਦਗੀ ਦੇ ਰੁਝਾਨ ਵਿੱਚ ਹੀ ਰੁੱਝੇ ਹੋਏ ਨੇ, ਤਾਂ ਹੀ ਸ਼ਾਇਦ ਸਮਾਂ ਨਹੀਂ ਦੇ ਪਾਉਂਦੇ। ਧੀ ਨਾਲ ਪਿਆਰ ਕਰਨ ਵਾਸਤੇ ਉਹਨਾਂ ਕੋਲ ਸਮਾਂ ਹੀ ਨਹੀਂ ਸੀ। ਮੈਂ ਉਸ ਕੁੜੀ ਨੂੰ ਕਿਹਾ ਕਿ ਮੈਂ ਇੱਕ ਪਾਠਕ ਹਾਂ ਤੇ ਮੈਨੂੰ ਕਿਤਾਬਾਂ ਪੜ੍ਹਨ ਦਾ ਸ਼ੌਂਕ ਹੈ, ਤੇ ਮੈਂ ਉਸ ਨੂੰ ਕਿਹਾ ਕਿ ਮੈਂ ਤੁਹਾਨੂੰ ਇੱਕ ਗਿਫਟ ਭੇਜਣਾ ਚਾਹਾਂਗਾ। ਉਸ ਗਿਫਟ ਵਿੱਚ ਇੱਕ ਕਿਤਾਬ ਹੋਵੇਗੀ ਤੇ ਤੁਹਾਨੂੰ ਉਹ ਕਿਤਾਬ ਪਿਆਰ ਭੇਟਾ ਵਜੋਂ ਪੜ੍ਹਨੀ ਪਵੇਗੀ। ਦਰਅਸਲ ਲਿਖਣ ਦਾ ਮੈਨੂੰ ਸ਼ੌਂਕ ਹੈ ਤੇ ਉਹ ਕਿਤਾਬ ਕਿਸੇ ਹੋਰ ਦੀ ਨਹੀਂ ਸੀ, ਮੇਰੀ ਆਪਣੀ ਹੀ ਲਿਖੀ ਕਿਤਾਬ ਹੈ। ਉਹ ਕਿਤਾਬ ਮੇਰੀ ਜੀਵਨੀ ਹੈ ਜੋ ਮੈਂ ਕਿਸੇ ਸਾਹਮਣੇ ਖੋਲ੍ਹ ਨਹੀਂ ਸਕਦਾ। ਉਸ ਕਿਤਾਬ ਵਿੱਚ ਪੰਜਾਹ ਪੰਨੇ ਮੈਂ ਅਲੱਗ ਕਰ ਲਏ, ਜਿਸ ਵਿੱਚ ਮੇਰੀ ਇੱਕ ਪਿਆਰੀ ਦੋਸਤ ਦੀ ਕਹਾਣੀ ਸੀ, ਜਿਸ ਨੇ ਗਰੀਬੀ ਕਰਕੇ ਆਪਣੇ ਸਰੀਰ ਨੂੰ ਟਕੇ ਦੇ ਭਾਅ ਵੇਚਿਆ। ਮੈਂ ਉਸ ਦੀ ਮਜਬੂਰੀ ਦਾ ਵੀ ਜ਼ਿਕਰ ਕੀਤਾ ਸੀ ਕਿ ਉਸ ਦੇ ਪਿਤਾ ਦੀ ਰੀੜ੍ਹ ਦੀ ਹੱਡੀ ਟੁੱਟ ਗਈ ਸੀ, ਜਿਸ ਕਰਕੇ ਉਹਨਾਂ ਨੂੰ ਆਪਣੇ ਘਰ ਤੱਕ ਦਾ ਸਾਰਾ ਸਮਾਨ ਵੇਚਣਾ ਪਿਆ। ਜਿੱਥੇ ਸਾਰੇ ਪਿੰਡ ਨੇ ਮਦਦ ਕੀਤੀ, ਉੱਥੇ ਕੁਝ ਲੋਕਾਂ ਨੇ ਉਸ ਕੁੜੀ ਦੀ ਮਜਬੂਰੀ ਦਾ ਵੀ ਫਾਇਦਾ ਉਠਾਇਆ ਤੇ ਉਸ ਦੇ ਸਰੀਰ ਨੂੰ ਨੋਚਦੇ ਰਹੇ। ਮੇਰੀ ਉਹ ਦੋਸਤ ਮੇਰੇ ਨਾਲ ਬਹੁਤ ਗੱਲਾਂ ਸਾਂਝੀਆਂ ਕਰਦੀ ਸੀ ਕਿ ਕਿਵੇਂ ਬਣਦੇ ਤਣਦੇ ਸਰਦਾਰ ਲੋਕ ਉਸ ਨੂੰ ਕਹਿੰਦੇ ਸੀ ਕਿ ਸਾਡੇ ਘਰ ਆ ਕੇ ਪੈਸੇ ਲੈ ਜੀਂ। ਉਸ ਦੀ ਮਾਂ ਵਿਚਾਰੀ ਹਸਪਤਾਲ ਦੇ ਵਿੱਚ ਉਸ ਦੇ ਪਿਤਾ ਨਾਲ ਰਹਿੰਦੀ ਸੀ ਤੇ ਜਦੋਂ ਉਹ ਕੁੜੀ ਪੈਸੇ ਫੜਨ ਜਾਂਦੀ ਤਾਂ ਕਿਵੇਂ ਉਸ ਦੇ ਨਾਲ ਜ਼ਬਰਦਸਤੀ ਕੀਤੀ ਜਾਂਦੀ। ਜਦੋਂ ਉਸ ਦੇ ਪਿਤਾ ਦੀ ਮੌਤ ਹੋਈ ਤਾਂ ਉਸ ਦੀ ਮਾਂ ਕੰਮ ਕਰਨ ਜਾਂਦੀ ਤਾਂ ਉਸ ਦੇ ਘਰ ਵਿੱਚ ਹਵਸੀ ਲੋਕ ਵੜ ਜਾਂਦੇ ਤੇ ਉਸ ਨਾਲ ਜ਼ਬਰਦਸਤੀ ਕਰਦੇ ਤੇ ਮੂੰਹ ਤੇ ਪੈਸੇ ਸੁੱਟ ਕੇ ਭੱਜ ਜਾਂਦੇ, ਜਿਵੇਂ ਉਹ ਕੋਈ ਵੇਸ਼ਵਾ ਹੁੰਦੀ ਹੈ। ਉਸ ਦੀ ਇੱਜ਼ਤ ਲੋਕਾਂ ਵਾਸਤੇ ਬਸ ਇੱਕ ਟਕਾ ਹੀ ਸੀ। ਤੁਸੀਂ ਇਸ ਨੂੰ ਇੱਕ ਕਹਾਣੀ ਵਜੋਂ ਹੀ ਸੁਣ ਰਹੇ ਹੋਵੋਗੇ, ਪਰ ਇਹ ਕਿਸੇ ਦੀ ਹੱਡ ਬੀਤੀ ਹੈ। ਉਸ ਕਿਤਾਬ ਵਿੱਚ ਮੈਂ ਲਿਖਿਆ ਸੀ ਕਿ ਕੁਝ ਕੁੜੀਆਂ ਵੇਸ਼ਵਾਵਾਂ ਹੁੰਦੀਆਂ ਨੇ ਜੋ ਹਰ ਇੱਕ ਮੁੰਡੇ ਨੂੰ ਆਪਣਾ ਸਰੀਰ ਸੌਂਪਣ ਲਈ ਤਿਆਰ ਹੋ ਜਾਂਦੀਆਂ ਨੇ, ਕਿਉਂਕਿ ਹਰੇਕ ਮੁੰਡੇ ਨੂੰ ਸਰੀਰ ਸੌਂਪਣ ਵਾਲੀ ਕੁੜੀ ਪਵਿੱਤਰ ਨਹੀਂ ਹੋ ਸਕਦੀ, ਉਹ ਵੇਸ਼ਵਾ ਹੋ ਸਕਦੀ ਹੈ। ਪਰ ਮੇਰੀ ਉਹ ਦੋਸਤ ਇੱਕ ਪਵਿੱਤਰ ਕੁੜੀ ਸੀ ਜਿਸ ਨੂੰ ਹਜ਼ਾਰਾਂ ਲੋਕ ਮਿਲ ਕੇ ਵੀ ਮਲੀਨ ਨਹੀਂ ਕਰ ਪਾਏ। ਉਸ ਕਿਤਾਬ ਵਿੱਚ ਮੈਂ ਇੱਕ ਕੁੜੀ ਦੀ ਇੱਜ਼ਤ ਦੀ ਕੀਮਤ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਅਸਫਲ ਰਿਹਾ, ਕਿਉਂਕਿ ਕੁੜੀ ਦੀ ਇੱਜ਼ਤ ਕੀ ਮਾਇਨੇ ਰੱਖਦੀ ਹੈ ਇਹ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਮੈਂ ਕਿਤਾਬ ਪਾਰਸਲ ਕਰ ਦਿੱਤੀ। ਉਸ ਨੂੰ ਉਹ ਕਿਤਾਬ ਚਾਰ ਦਿਨਾਂ ਬਾਅਦ ਮਿਲੀ, ਪਰ ਉਸ ਕੁੜੀ ਨੇ ਚਾਰ ਦਿਨ ਮੇਰੇ ਨਾਲ ਗੱਲ ਕਰਕੇ ਆਪਣੇ ਪਿਆਰ ਦੇ ਮਹਿਲ ਖੜ੍ਹੇ ਕਰ ਲਏ ਸੀ। ਮੈਂ ਸਭ ਕੁਝ ਸੁਣਦਾ ਰਿਹਾ। ਮੈਂ ਕਿਤਾਬ ਪਹੁੰਚਣ ਤੱਕ ਦਾ ਇੰਤਜ਼ਾਰ ਕਰ ਰਿਹਾ ਸੀ, ਪਰ ਜਦੋਂ ਉਸਨੇ ਮੇਰੀ ਉਸ ਦੋਸਤ ਦੀ ਜੀਵਨੀ ਪੜ੍ਹੀ ਤਾਂ ਉਸ ਕੁੜੀ ਉੱਤੇ ਉਸ ਦਾ ਬਹੁਤ ਵੱਡਾ ਪ੍ਰਭਾਵ ਪਿਆ। ਦੋ ਤਿੰਨ ਦਿਨ ਮੈਸੇਜ ਨਹੀਂ ਕੀਤਾ, ਨਾ ਹੀ ਫੋਨ ਕੀਤਾ। ਥੋੜ੍ਹੇ ਦਿਨਾਂ ਬਾਅਦ ਉਸਨੇ ਮੈਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਗੱਲ ਨਹੀਂ ਕਰ ਸਕਦੀ, ਕਿਉਂਕਿ ਮੇਰੀ ਕੀਮਤ ਇੱਕ ਟਕਾ ਨਹੀਂ ਹੈ। ਮੇਰੀ ਇੱਜ਼ਤ ਮੇਰੀ ਨਹੀਂ, ਮੇਰੇ ਮਾਪਿਆਂ ਦੀ ਹੈ। ਮੈਂ ਕੋਈ ਵੇਸ਼ਵਾ ਨਹੀਂ ਹਾਂ। ਮੈਨੂੰ ਇੰਜ ਲੱਗਿਆ ਜਿਵੇਂ ਮੇਰੀ ਉਹ ਦੋਸਤ ਦੀ ਆਤਮਾ ਉਸ ਵਿੱਚ ਆ ਗਈ ਹੋਵੇ। ਮੈਂ ਉਸ ਨੂੰ ਕਿਹਾ ਕਿ ਮੈਂ ਤੈਨੂੰ ਇਹੀ ਸਮਝਾਉਣਾ ਚਾਹੁੰਦਾ ਸੀ। ਮੈਂ ਉਸ ਨੂੰ ਕਿਹਾ ਕਿ ਮੇਰੇ ਵਰਗੇ ਹਵਸੀ ਤੇਰੇ ਵਰਗੀਆਂ ਕੁੜੀਆਂ ਲੱਭਦੇ ਹੀ ਰਹਿੰਦੇ ਨੇ, ਕਦੋਂ ਤੇਰੇ ਵਰਗੀ ਕੁੜੀ ਮਿਲੇ ਤੇ ਅਸੀਂ ਆਪਣੀ ਹਵਸ ਨੂੰ ਦੂਰ ਕਰੀਏ। ਮੈਂ ਉਸ ਨੂੰ ਕਿਹਾ ਕਿ ਤੇਰੇ ਮਾਪਿਆਂ ਨੇ ਪਰਮਾਤਮਾ ਤੋਂ ਪੁੱਤ ਵੀ ਮੰਗਿਆ ਹੋਣਾ, ਪਰ ਪਰਮਾਤਮਾ ਨੇ ਤੈਨੂੰ ਉਹਨਾਂ ਦੀ ਝੋਲੀ ਪਾਇਆ। ਪਤਾ ਕਿਉਂ? ਕਿਉਂਕਿ ਪਰਮਾਤਮਾ ਸਾਨੂੰ ਕਿਸੇ ਕੰਮ ਲਈ ਚੁਣਦਾ ਹੈ ਜੋ ਸਿਰਫ ਅਸੀਂ ਹੀ ਕਰਨਾ। ਤੈਨੂੰ ਕੁਝ ਕਰਨ ਦਾ ਮੌਕਾ ਮਿਲਿਆ ਹੈ, ਤੈਨੂੰ ਬਾਕੀ ਕੁੜੀਆਂ ਨਾਲੋਂ ਵੱਖਰਾ ਕਰਨਾ ਚਾਹੀਦਾ। ਤੈਨੂੰ ਆਪਣੇ ਮਾਪਿਆਂ ਦਾ ਪੁੱਤ ਨਹੀਂ, ਉਸ ਤੋਂ ਵੀ ਕਿਤੇ ਜ਼ਿਆਦਾ ਬਣਨ ਦੀ ਲੋੜ ਹੈ, ਕਿਉਂਕਿ ਜੇਕਰ ਤੂੰ ਬਾਕੀ ਕੁੜੀਆਂ ਵਾਂਗ ਵਿਆਹ ਕਰਵਾ ਕੇ ਚਲੀ ਗਈ ਤਾਂ ਤੇਰੇ ਮਾਂ-ਬਾਪ ਰੁਲ ਜਾਣਗੇ। ਉਹ ਪਰਮਾਤਮਾ ਨੂੰ ਦੋਸ਼ ਦੇਣਗੇ ਕਿ ਸਾਨੂੰ ਪੁੱਤ ਨਹੀਂ ਦਿੱਤਾ, ਪਰ ਪਰਮਾਤਮਾ ਨੇ ਤੈਨੂੰ ਉਹਨਾਂ ਦੀ ਝੋਲੀ ਪਾਇਆ, ਤੈਨੂੰ ਉਹਨਾਂ ਦਾ ਸਹਾਰਾ ਬਣਨਾ ਚਾਹੀਦਾ। ਉਹ ਮੇਰੇ ਨਾਲ ਫੋਨ ਤੇ ਗੱਲ ਕਰਦੀ ਕਰਦੀ ਰੋਣ ਲੱਗ ਪਈ ਤੇ ਉਸਨੇ ਮੈਥੋਂ ਮਾਫੀ ਮੰਗੀ। ਮੈਂ ਉਸ ਨੂੰ ਕਿਹਾ ਕਿ ਆਪਣੀ ਜ਼ਿੰਦਗੀ ਦਾ ਮਕਸਦ ਲੱਭ, ਵੇਸ਼ਵਾ ਨਾ ਬਣ। ਉਸਨੇ ਫੋਨ ਕੱਟ ਦਿੱਤਾ। ਇੱਕ ਮਹੀਨੇ ਬਾਅਦ ਉਸਨੇ ਮੈਨੂੰ ਫੋਨ ਕੀਤਾ ਤੇ ਕਿਹਾ, ਮਸਕੀਨ, ਮੈਂ ਵੇਸ਼ਵਾ ਨਹੀਂ। ਮੈਂ ਕਿਹਾ, ਪਹਿਲਾਂ ਜ਼ਿੰਦਗੀ ਵਿੱਚ ਕੁਝ ਚੱਜ ਦਾ ਕੰਮ ਕਰ, ਫੇਰ ਕਹੀਂ। ਉਸਨੇ ਮੈਨੂੰ ਕਿਹਾ ਕਿ ਮੈਨੂੰ ਕੁਝ ਸਮਝ ਨਹੀਂ ਆ ਰਹੀ। ਮੈਂ ਕੁਝ ਸੋਚ ਕੇ ਕਿਹਾ ਕਿ ਤੂੰ ਗਰੀਬ ਪਰਿਵਾਰ ਦੇ ਵਿੱਚੋਂ ਹੈ, ਤੂੰ ਆਈਲੈਟਸ ਕਰ ਲੈ, ਤੇਰੀ ਤੇ ਤੇਰੇ ਮਾਪਿਆਂ ਦੀ ਜ਼ਿੰਦਗੀ ਬਣ ਜਾਊ। ਉਸਨੇ ਮੇਰੀ ਗੱਲ ਮੰਨ ਲਈ। ਉਸ ਤੋਂ ਬਾਅਦ ਕਦੇ ਉਸਨੇ ਮੈਨੂੰ ਫੋਨ ਨਹੀਂ ਕੀਤਾ। ਢਾਈ ਤਿੰਨ ਸਾਲ ਬਾਅਦ ਅੱਜ ਤਿੰਨ ਕੁ ਦਿਨ ਪਹਿਲਾਂ ਉਸ ਦਾ ਫੋਨ ਆਇਆ, ਜਿਸ ਦੇ ਵਿੱਚ ਉਸਨੇ ਲਿਖਿਆ ਆਈ ਲਵ you. ਮੈਂ ਕਿਹਾ ਕੌਣ? ਕਹਿੰਦੀ ਮਸਕੀਨ ਮੈਂ ਆ। ਉਸਨੇ ਆਪਣਾ ਨਾਮ ਦੱਸਿਆ ਤੇ ਹੋਰ ਬਹੁਤ ਸਾਰੀਆਂ ਗੱਲਾਂ ਕੀਤੀਆਂ। ਗੱਲਾਂ ਤੋਂ ਬਹੁਤ ਖੁਸ਼ ਲੱਗ ਰਹੀ ਸੀ। ਫਿਰ ਉਸਨੇ ਕਿਹਾ ਕਿ ਮਸਕੀਨ ਮੇਰਾ ਵਿਆਹ ਵੀਹ ਤਰੀਕ ਨੂੰ। ਮੈਂ ਕਿਹਾ ਅੱਛਾ, ਤੂੰ ਫਿਰ ਕੋਈ ਰਾਹ ਚੁਣ ਹੀ ਲਿਆ। ਉਸਨੇ ਕਿਹਾ ਕਿ ਹਾਂ, ਸਾਬਤ ਜੋ ਕਰਨਾ ਸੀ। ਉਸਨੇ ਕਿਹਾ ਕਿ ਮੈਂ ਆਸਟ੍ਰੇਲੀਆ ਜਾ ਰਹੀ ਹਾਂ, ਮੈਂ ਆਈਲੈਟਸ ਕੀਤੀ ਤੇ ਚੰਗੇ ਬੈਂਡ ਆਏ, ਮੈਨੂੰ ਮੁੰਡਾ ਵੀ ਬਹੁਤ ਚੰਗਾ ਮਿਲਿਆ, ਬਹੁਤ ਪਿਆਰ ਕਰਦਾ ਮੈਨੂੰ। ਉਹ ਕਹਿੰਦਾ ਕਿ ਸਾਰਾ ਖਰਚਾ ਅਸੀਂ ਹੀ ਕਰਾਂਗੇ। ਬਹੁਤ ਖੁਸ਼ ਹਾਂ ਮੈਂ, ਮੇਰੀ ਤੇ ਮੇਰੇ ਮਾਪਿਆਂ ਦੀ ਜ਼ਿੰਦਗੀ ਬਣ ਗਈ। ਜਿਹੜੇ ਲੋਕ ਮੇਰੇ ਮਾਪਿਆਂ ਤੇ ਤਰਸ ਖਾਂਦੇ ਸੀ, ਕਹਿੰਦੇ ਸੀ ਕਿ ਮੁੰਡਾ ਹੈ ਨਹੀਂ, ਉਹ ਹੁਣ ਕਹਿੰਦੇ ਐ ਕਿ ਕੁੜੀ ਭਾਗਾਂ ਵਾਲੀ ਐ ਜਿਹੜੀ ਨੇ ਇਹਨਾਂ ਦੀ ਜ਼ਿੰਦਗੀ ਬਣਾ ਦਿੱਤੀ। ਮੈਨੂੰ ਵੀ ਅੰਦਰੋਂ ਬਹੁਤ ਖੁਸ਼ੀ ਮਹਿਸੂਸ ਹੋਈ। ਉਸਨੇ ਕਿਹਾ ਮਸਕੀਨ ਇਹ ਸਭ ਤੇਰੇ ਕਰਕੇ ਹੋਇਆ। ਮੈਂ ਕਿਹਾ ਹਾਂ, ਤੂੰ ਮੇਰੇ ਕਰਕੇ ਕਹਿ ਸਕਦੀ ਆਂ, ਪਰ ਮੈਨੂੰ ਇਹ ਨਹੀਂ ਲੱਗਦਾ। ਤੂੰ ਸੋਚ ਕਿੰਨੀਆਂ ਕੁੜੀਆਂ ਦੇ ਉਸ ਦਿਨ ਮੈਨੂੰ ਮੈਸੇਜ ਆਏ, ਪਰ ਮੇਰੇ ਮਨ ਵਿੱਚ ਖਿਆਲ ਆਇਆ ਕਿ ਇਸ ਕੁੜੀ ਦਾ ਆਪਾਂ ਨੂੰ ਮੈਸੇਜ ਵੇਖਣਾ ਚਾਹੀਦਾ। ਹੁਣ ਮੈਂ ਆਪਣੇ ਅਧਿਆਤਮ ਤਲ ਤੇ ਸੋਚਦਾ ਕਿ ਮੈਨੂੰ ਇਹ ਲੱਗਦਾ ਕਿ ਮੈਂ ਆਪਣੀ ਮਰਜ਼ੀ ਨਾਲ ਸੋਚਦਾ, ਪਰ ਨਹੀਂ, ਸੱਚ ਇਹ ਨਹੀਂ। ਸਾਡੇ ਦਿਮਾਗ ਅੰਦਰ ਕੋਈ ਵਿਚਾਰਾਂ ਨੂੰ ਸੁੱਟ ਰਿਹਾ, ਕੋਈ ਸਾਨੂੰ ਪ੍ਰੇਰਿਤ ਕਰ ਰਿਹਾ। ਚੰਗੇ ਮਾੜੇ ਵਿਚਾਰ ਸਾਡੇ ਅੰਦਰ ਆਉਂਦੇ ਨੇ, ਜਿਹੜਾ ਕੋਈ ਉੱਪਰ ਬੈਠਾ ਭੇਜ ਰਿਹਾ ਹੈ। ਅਸੀਂ ਸਿਰਫ ਉਹਨਾਂ ਦਾ ਚੁਣਾਵ ਕਰ ਰਹੇ ਹਾਂ ਤੇ ਸਾਨੂੰ ਇਹ ਲੱਗਦਾ ਹੈ ਕਿ ਅਸੀਂ ਖੁਦ ਸੋਚ ਰਹੇ ਹਾਂ। ਮੈਂ ਉਸ ਨੂੰ ਕਿਹਾ ਹੈ ਕਿ ਤੂੰ ਪਰਮਾਤਮਾ ਦੀ ਖੇਡ ਨਹੀਂ ਸਮਝੀ, ਪਰ ਮੈਂ ਸਮਝ ਗਿਆ। ਉਹ ਮੇਰੇ ਜ਼ਰੀਏ ਤੈਨੂੰ ਪ੍ਰੇਰਿਤ ਕਰਨਾ ਚਾਹੁੰਦਾ ਸੀ। ਮੈਂ ਇਸ ਵਿੱਚ ਕੁਝ ਨਹੀਂ ਕੀਤਾ। ਜੇ ਮੈਨੂੰ ਲੱਗਦਾ ਹੈ ਕਿ ਮੈਂ ਕੀਤਾ ਹੈ ਤਾਂ ਇਹ ਮੇਰੀ ਮੂਰਖਤਾ ਹੈ। ਪਰਮਾਤਮਾ ਵੀ ਕਮਾਲ ਹੈ, ਕਰਦਾ ਤਾਂ ਉਹ ਆਪ ਹੈ, ਪਰ ਪ੍ਰਸ਼ੰਸਾ ਉਹ ਮੇਰੇ ਵਰਗੇ ਨੂੰ ਦਵਾ ਦਿੰਦਾ ਹੈ। ਵਾਕਿਆ ਪਰਮਾਤਮਾ ਬਹੁਤ ਮਹਾਨ ਹੈ। ਕਿ ਮੈਂ ਤੁਹਾਨੂੰ ਇੱਕ ਵਾਰ ਮਿਲਣਾ ਚਾਹੁੰਦੀ ਹਾਂ। ਮੈਂ ਕਿਹਾ ਕਿਉਂ? ਉਹ ਕਹਿੰਦੀ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੀ ਹਾਂ। ਮੈਂ ਕਿਹਾ ਮੈਂ ਧੰਨਵਾਦ ਨਹੀਂ ਚਾਹੁੰਦਾ, ਤੂੰ ਮੇਰੀ ਭੇਜੀ ਕਿਤਾਬ ਵਾਪਸ ਕਰ ਦੇ। ਉਸਨੇ ਕਿਹਾ ਉਹ ਤਾਂ ਮੈਂ ਹਮੇਸ਼ਾ ਸੰਭਾਲ ਕੇ ਰੱਖਾਂਗੀ, ਉਹ ਤੁਹਾਡੇ ਪਿਆਰ ਭੇਟਾ ਹੈ। ਮੈਂ ਕਿਹਾ ਚਲੋ ਜਿਵੇਂ ਤੁਹਾਨੂੰ ਠੀਕ ਲੱਗੇ। ਅੰਤ ਵਿੱਚ ਉਸਨੇ ਮੈਨੂੰ ਪੁੱਛਿਆ ਕਿ ਹੁਣ ਦੱਸੋ ਮੈਂ ਕੀ ਹਾਂ। ਮੈਂ ਕਿਹਾ ਕਿ ਤੂੰ ਇੱਕ ਪਵਿੱਤਰ ਰੂਹ ਹੈ, ਤੂੰ ਕੋਈ ਵੇਸ਼ਵਾ ਨਹੀਂ। ਉਸਨੇ ਮਨ ਭਰ ਕੇ ਕਿਹਾ ਇਹ ਸਭ ਤੇਰੇ ਕਰਕੇ ਹੋਇਆ। ਉਸਨੇ ਮੈਨੂੰ ਕਿਹਾ ਕਿ ਮੈਂ ਤੁਹਾਡਾ ਆਪਣੇ ਮਨ ਮੁਤਾਬਕ ਇੱਕ ਚਿੱਤਰ ਬਣਾਇਆ ਹੈ ਕਿ ਮੈਂ ਤੁਹਾਨੂੰ ਆਪਣੇ ਮਨ ਅੰਦਰ ਕਿਸ ਰੂਪ ਵਿੱਚ ਵੇਖਦੀ ਹਾਂ। ਮੈਂ ਕਿਹਾ ਬਸ ਇਹੀ ਬਹੁਤ ਆ ਮੇਰੇ ਲਈ, ਮੈਂ ਹਮੇਸ਼ਾ ਦਿਲ ਵਿੱਚ ਹੀ ਰਹਿਣਾ ਚਾਹੁੰਦਾ ਹਾਂ, ਇਸ ਤੋਂ ਜ਼ਿਆਦਾ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਅੰਤ ਵਿੱਚ ਮੈਂ ਅਲਵਿਦਾ ਆਖ ਫੋਨ ਕੱਟ ਦਿੱਤਾ। ਅੰਤ ਵਿੱਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਸਾਡਾ ਸਾਰਿਆਂ ਦਾ ਕੋਈ ਮਕਸਦ ਜ਼ਰੂਰ ਹੁੰਦਾ ਹੈ, ਉਸ ਨੂੰ ਲੱਭੋ। ਮੈਂ ਵੀ ਆਪਣਾ ਮਕਸਦ ਲੱਭਿਆ। ਮੈਂ ਬੁਰਾ ਵੀ ਬਹੁਤ ਰਿਹਾ, ਪਰ ਮੈਂ ਹੁਣ ਆਪਣੇ ਆਪ ਨੂੰ ਸੁਧਾਰ ਰਿਹਾ। ਮੈਂ ਹੁਣ ਸਿਰਫ ਗੁਣਾਂ ਨੂੰ ਹੀ ਚੁਣਦਾ ਹਾਂ, ਮੈਂ ਔਗਣਾਂ ਨੂੰ ਨਹੀਂ ਚੁਣਦਾ। ਮੈਂ ਹੁਣ ਆਪਣੇ ਔਗਣਾਂ ਨੂੰ ਗੁਣਾਂ ਵਿੱਚ ਬਦਲਣਾ ਸਿੱਖ ਲਿਆ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਵੀਡੀਓ ਨੂੰ ਪੂਰਾ ਵੇਖਿਆ। ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।